ਸਾਡੀ ਐਨਜੀਓ ਸਿਟੀਜ਼ਨ ਕੌਂਸਲ ਰਜਿਸਟਰਡ ਤਰਨਤਾਰਨ ਵੱਲੋਂ ਜਿਹੜਾ ਵਾ ਉਹ ਸਮੂਹਕ ਸ਼ਾਦੀਆਂ ਕੀਤੀਆਂ ਜਾ ਰਹੀਆਂ ਬਾਰਾਂ, ਜਿਨ੍ਹਾਂ ਦੇ ਇਹ ਸਾਡਾ ਚੌਂਤੀਵਾਂ ਸਮਾਗਮ ਆ, ਜਿਸ ਵਿੱਚ ਬਾਰਾਂ ਪਰਿਵਾਰਾਂ ਜਿਹੜੇ ਆ ਉਹ ਇਸ ਦਾ ਫਾਇਦਾ ਲੈ ਰਹੇ ਆ ਤੇ ਅਸੀਂ ਫ੍ਰੀ ਵਿੱਚ ਇਹ ਸ਼ਾਦੀਆਂ ਕਰਦੇ ਆ। ਕਿਸੇ ਵੀ ਪਰਿਵਾਰ ਦਾ ਕੋਈ ਪਾਣੀ ਘਰ ਦਾ ਜਿਹੜਾ, ਇਸ ਕਰਕੇ ਇਹ ਜਿਹੜੀ ਸੰਸਥਾ ਬਹੁਤ ਨਿਵਾਸੀਆਂ ਨੂੰ ਦੂਜਿਆਂ ਨੂੰ।
ਗੁਰੂ ਅਰਜਨ ਦੇਵ ਜੀ ਦੀ ਨਗਰੀ ਵਿੱਚ ਜਿਹੜਾ ਵਿਆਹ ਸਮਾਗਮ ਸਿਟੀ ਕੌਂਸਲ ਵੱਲੋਂ ਰੱਖਿਆ ਗਿਆ ਜੀ, ਇਹ ਹਰ ਸਾਲ ਹੀ ਮਦਦ ਕਰਦੇ ਹਨ। ਹਜ਼ਾਰਾਂ ਬੱਚੀਆਂ ਦੇ ਵਿਆਹ ਕੀਤੇ ਆ। ਇਹ ਬਹੁਤ ਵੱਡਾ ਉਪਰਾਲਾ ਵਾ ਤੇ ਇਸੇ ਤਰ੍ਹਾਂ ਹੀ ਹਰ ਸਾਲ ਕਰਦੇ ਆ। ਕੋਈ ਵੀ ਲੋੜਵੰਦ ਅ, ਵਿਅਕਤੀ ਜਿਹੜਾ ਵਾ ਉਹ ਆ ਕੇ ਇਹਨਾਂ ਕੋਲ ਪਹਿਲੋਂ ਨਾਂ ਲਿਖਾ ਕੇ ਤੇ ਆਪਣੀਆਂ ਬੱਚੀਆਂ ਦੇ ਵਿਆਹ ਜਿਹੜੇ ਆ ਮਰਜ਼ੀ ਇੱਥੇ ਆ ਕੇ ਕਰਾ ਸਕਦਾ। ਇਹ ਬਹੁਤ ਵੱਡਾ ਉਪਰਾਲਾ ਹੈ।
ਕੀ ਕਹਿਣਾ ਚਾਹੁੰਦੇ ਲੋਕਾਂ ਨੂੰ, ਜਿਹੜੇ ਲੋਕ ਗਰੀਬ ਪਰ- ਪਰਿਵਾਰ ਹੈ, ਮਹਿੰਗਾਈ ਦੇ ਕਰਕੇ ਵਿਆਹ ਨਹੀਂ ਕਰ ਸਕਦੇ ਲੜਕੀਆਂ ਦੇ, ਤੇ ਇਹ ਜਿਹੜਾ ਸਮਾਨ ਸਾਰਾ ਬਿਲਕੁਲ ਫ੍ਰੀ ਦਿੱਤਾ ਜਾ ਰਿਹਾ?
ਜਿਹੜੇ ਗ- ਗਰੀਬ ਲੋਕ ਆ, ਕੋਈ ਗੱਲ ਨਹੀਂ, ਜਿਹੜਾ ਵੀ ਹੈਗਾ ਵੀਰ ਉਹ ਇਹਨਾਂ ਕੋਲ ਆਵੇ ਆਵੇ। ਇਹ ਸਾਰਾ ਸਮਾਨ ਵੀ ਦਿੰਦੇ ਆ ਨਾਲ, ਸਾਰਾ ਵਿਆਹ ਦਾ ਖਰਚਾ ਸਾਰਾ ਆਪ ਕਰਦੇ ਆ। ਇਹ ਇਹਨਾਂ ਦਾ ਬਹੁਤ ਵੱਡਾ ਉਪਰਾਲਾ ਹੈ।
ਕੀ ਕਹਿਣਾ ਚਾਹੁੰਦੇ ਅੱਜ ਜਿਹੜੇ ਸਿਟੀ ਕੌਂਸਲ ਵਾਲੇ ਵਿਆਹ ਕੀਤੇ ਜਾ ਰਹੇ?
ਸਿਟੀਜ਼ਨ ਕੌਂਸਲ ਵਿੱਚ ਜਦੋਂ ਅਹ, ਜਿਹੜੇ ਵਿਆਹ ਕੀਤੇ ਜਾ ਰਹੇ ਨੇ ਲੜਕੀਆਂ ਨੂੰ, ਟੋਟਲ ਇਹ ਆਪਣਾ ਬਾਰਾਂ ਲੜਕੀਆਂ ਦੇ ਵਿਆਹ ਕੀਤੇ ਜਾ ਰਹੇ ਨੇ ਜੀ। ਇਹਦੇ ਵਿੱਚ ਜੋ ਵੀ ਘਰੇਲੂ ਵਾ- ਸਮਾਨ ਚਾਹੀਦਾ ਲੜਕੀਆਂ ਨੂੰ, ਉਹ ਇਹਦੇ ਵਿੱਚ ਸਾਰਾ ਇਹਨਾਂ ਦੀ ਪੂਰੀ ਟੀਮ ਵੱਲੋਂ, ਧਾਮੀ ਸਾਹਿਬ ਦੀ ਟੀਮ ਵੱਲੋਂ, ਜਿਹੜੀ ਆਪਣੀ ਸਿਟੀਜ਼ਨ ਕੌਂਸਲ ਦੀ ਆ, ਉਹ ਦਿੱਤਾ ਜਾ ਰਿਹਾ ਹੈ। ਤੇ ਇਸ ਵੱਡੇ ਉਪਰਾਲੇ ਦੇ ਨਾਲ ਵੇਖੋ, ਜਿੰਨੇ ਅੱਜ ਮਹਿੰਗਾਈ ਦੇ ਦੌਰ ਦੇ ਵਿੱਚ ਕਿਸੇ ਇੱਕ ਪਰਿਵਾਰ ਨੇ ਆਪਣਾ ਵਿਆਹ ਕਰਨਾ ਹੋਵੇ ਤੇ ਬੜੀ ਵੱਡੀ ਗੱਲ ਹੁੰਦੀ ਆ। ਇਹ ਵੇਖੋ, ਬੜਾ ਵੱਡਾ ਉਪਰਾਲਾ ਇਹਨਾਂ ਦੀ ਕੌਂਸਲ ਦਾ। ਇਹ ਨਹੀਂ ਫਿਰ ਚੌਂਤੀ ਚੌਂਤੀ ਸਾਲ ਹੋ ਗਏ ਨੇ ਇਹਨਾਂ ਨੂੰ, ਚੌਂਤੀਵੀਂ ਆ ਜਿਹੜਾ ਪ੍ਰੋਗਰਾਮ ਕਰ ਰਹੇ ਨੇ। ਪਹਿਲਾਂ ਵੀ ਹਜ਼ਾਰਾਂ ਬੱਚੀਆਂ ਦੇ ਵਿਆਹ ਕਰ ਚੁੱਕੇ ਨੇ ਤੇ ਜਿਹੜੇ ਖੁਸ਼ੀ ਬੱਚੀਆਂ ਆਪਣੇ ਘਰ ਵਸ ਰਹੀਆਂ ਨੇ। ਇਹਨਾਂ ਦਾ ਬੜਾ ਵੱਡਾ ਉਪਰਾਲਾ ਜੀ। ਦੇਖੋ, ਕੋਈ ਅੱਜ ਮਹਿੰਗਾਈ ਆ, ਮਹਿੰਗਾਈ ਦੇ ਵਿੱਚ ਆਪਾਂ ਸੋਚਦੇ ਹਾਂ ਕੋਈ ਵੀ ਲੜਕੀਆਂ ਦੇ ਵਿਆਹ ਕਰਨ, ਕਈ ਪਰਿਵਾਰ ਝਿਜਕਦੇ, ਇਸ ਗੱਲੋਂ ਲੇਟ ਕਰ ਦਿੰਦੇ ਨੇ। ਪਰ ਮੈਂ ਸਾਰੇ ਪਰਿਵਾਰਾਂ ਨੂੰ ਹੋਰ ਵੀ ਆਉਣ ਵਾਲੇ ਸਮੇਂ 'ਚ ਬੇਨਤੀ ਕਰਨੀ ਚਾਹੁੰਦਾ ਕਿ ਜੇ ਕਿਸੇ ਨੇ ਬੱਚੀ ਦਾ ਵਿਆਹ ਕਰਨਾ ਹੈ, ਹਰ ਸਾਲ ਸਿਟੀਜ਼ਨ ਕੌਂਸਲ ਕਰਦੀ ਆ, ਇਹਨਾਂ ਨੂੰ ਪਹਿਲਾਂ ਹੀ ਨੋਟ ਕਰਵਾ ਦਿੱਤਾ ਜਾਵੇ ਜੋ ਇਹਨਾਂ ਡੇਟਾਂ ਦੇ ਵਿੱਚ ਕਰਦੇ ਨੇ, ਜੋ ਆਉਣ ਵਾਲੇ ਸਮੇਂ 'ਚ ਜੋ ਕਿਸੇ ਨੂੰ ਵੀ ਦਿੱਕਤ ਨਾ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਨਾਬ, ਇਹ ਕਿਸ ਸੰਬੰਧ ਜਿਹੜਾ ਹੋ ਰਿਹਾ ਹੈ?
ਸਿਟੀਜ਼ਨ ਕੌਂਸਲ ਰਜਿਸਟਰਡ ਤਰਨਤਾਰਨ ਵੱਲੋਂ ਹਰ ਸਾਲ ਦੀ ਤਰ੍ਹਾਂ ਅੱਜ ਵੀ ਚੌਂਤੀਵਾਂ ਕੰਨਿਆਦਾਨ ਸਮਾਗਮ ਆਯੋਜਿਤ ਕਰਕੇ ਬਾਰਾਂ ਲੋੜਵੰਦ ਪਰਿਵਾਰਾਂ ਦੀਆਂ ਬੱਚੀਆਂ ਦੇ ਹੱਥ ਪੀਲੇ ਕੀਤੇ ਜਾ ਰਹੇ ਨੇ। ਸਿਟੀਜ਼ਨ ਕੌਂਸਲ ਇੱਕ ਬਹੁਤ ਹੀ ਪੁਰਾਣੀ ਸਮਾਜ ਸੇਵੀ ਸੰਸਥਾ ਹੈ, ਜਿਸ ਦੇ ਪੈਂਤੀ ਤੋਂ ਚਾਲੀ ਦੇ ਕਰੀਬ ਸਮਾਜ ਸੇਵੀ ਮੈਂਬਰ ਨੇ, ਜਿਹੜੇ ਸਮਾਜ ਦੇ ਸਾਰੇ ਵਰਗਾਂ ਨਾਲ ਸੰਬੰਧ ਰੱਖਦੇ ਨੇ। ਉਹਦੇ ਵਿੱਚ ਚੰਗੇ ਅਧਿਆਪਕ, ਚੰਗੇ ਪ੍ਰਿੰਸੀਪਲ, ਕੋਈ ਡਾਕਟਰ, ਸਾਰੇ ਵਰਗਾਂ ਦੇ ਲੋਕ ਜਿਹੜੇ ਨੇ, ਬਹੁਤ ਹੀ ਤਨਦੇਹੀ ਦੇ ਨਾਲ ਪਿਛਲੇ ਚੌਂਤੀ ਪੈਂਤੀ ਸਾਲ ਤੋਂ ਜਿਹੜੇ ਕੰਮ ਕਰ ਰਹੇ ਨੇ। ਅੱਜ ਸਾਡੇ ਇਹਨਾਂ ਬੱਚਿਆਂ ਨੂੰ ਆਸ਼ੀਰਵਾਦ ਦੇਣ ਲਈ ਵਿਸ਼ੇਸ਼ ਤੌਰ ਤੇ ਸਰਦਾਰ ਸਰਬਜੀਤ ਸਿੰਘ ਜੀ ਭੁੱਲਰ, ਜਿਹੜੇ ਕਿ ਬਹੁਤ ਵਧੀਆ ਸਮਾਜ ਸੇਵੀ ਨੇ, ਸਮਾਜ ਦੇ ਸਾਰੇ ਲੋਕਾਂ ਦੇ ਵਿੱਚ ਬਹੁਤ ਸਤਿਕਾਰੇ ਜਾਂਦੇ ਨੇ, ਉਹ ਮੁੱਖ ਮਹਿਮਾਨ ਵਜੋਂ ਸ਼ਾਮਲ ਹੋਏ ਨੇ। ਉਹਨਾਂ ਦੇ ਨਾਲ ਸਰਦਾਰ ਦਿਲਬਾਗ ਸਿੰਘ ਜੀ ਬਾਠ, ਪ੍ਰਧਾਨ ਆੜ੍ਹਤੀ ਐਸੋਸੀਏਸ਼ਨ ਤਰਨਤਾਰਨ, ਉਹ ਵੀ ਵਿਸ਼ੇਸ਼ ਤੌਰ ਤੇ ਸਮਾਗਮ ਦੇ ਮੁੱਖ ਮਹਿਮਾਨ ਵਜੋਂ ਜਾਂ ਪ੍ਰਧਾਨਗੀ ਜਿਹੜੀ ਹੈ ਉਹ ਕਰ ਰਹੇ ਨੇ। ਇਸੇ ਤਰ੍ਹਾਂ ਸਿਟੀ ਕੌਂਸਲ ਵੱਲੋਂ ਇਹਨਾਂ ਲੋੜਵੰਦ ਪਰਿਵਾਰਾਂ ਨੂੰ, ਇਹਨਾਂ ਜੋੜਿਆਂ ਨੂੰ ਘਰੇਲੂ ਵਰਤੋਂ ਦਾ ਸਮਾਨ, ਡਬਲ ਬੈੱਡ ਜਿਹੜਾ ਉਹ ਵੀ ਦਿੱਤਾ ਜਾ ਰਿਹਾ, ਪੱਖਾ ਦਿੱਤਾ ਜਾ ਰਿਹਾ, ਮੇਜ਼ ਕੁਰਸੀਆਂ, ਬਰਤਨ, ਬਿਸਤਰਾ, ਕੱਪੜੇ ਲੀੜੇ, ਸਾਰਾ ਸਮਾਨ, ਲੋਹੇ ਦੀ ਅਲਮਾਰੀ, ਹਰ ਸਾਲ ਦੀ ਤਰ੍ਹਾਂ ਜਿਹੜਾ ਵਾ ਇਹਨਾਂ ਦਾਨੀ ਸੱਜਣਾ ਦੇ ਸਹਿਯੋਗ ਦੇ ਨਾਲ, ਸਮਾਜ ਦੇ ਸਾਰੇ ਵਰਗਾਂ ਦੇ ਬਹੁਤ ਵੱਡਮੁੱਲੇ ਸਹਿਯੋਗ ਦੇ ਨਾਲ ਉਹ ਵੀ ਦਿੱਤਾ ਜਾ ਰਿਹਾ। ਮੈਂ ਇਹੋ ਹੀ ਸਮਾਜ ਦੇ ਸਾਰੇ ਵਰਗਾਂ ਦੇ ਲੋਕਾਂ ਨੂੰ ਅਪੀਲ ਕਰਾਂਗਾ ਕਿ ਉਹ ਵੱਧ ਚੜ੍ਹ ਕੇ ਇਹੋ ਜਿਹੀਆਂ ਐਨ ਜੀ ਓ ਦੇ ਨਾਲ ਜੁੜਨ, ਤਾਂ ਕਿ ਅਸੀਂ ਵੱਧ ਤੋਂ ਵੱਧ ਜਿਹੜਾ ਵਾ ਸਮਾਜ ਦਾ ਭਲਾ ਕਰ ਸਕੀਏ।